ਮੈਂ ਤੁਹਾਡੀ ਕੁੜੀ ਨਾਲ ਵਿਆਹ ਕਰਵਾਉਣਾ ਚਾਹੁੰਨਾ।
ਕੀ? ਦੁਬਾਰਾ ਬੋਲੀਂ ਮਾੜਾ ਜਿਹਾ।
ਮੈਂ ਤੁਹਾਡੀ ਕੁੜੀ ਨਾਲ ਵਿਆਹ ਕਰਵਾਉਣਾ ਚਾਹੁੰਨਾ।
ਪਹਿਲਾਂ ਇਹ ਤਾਂ ਦੱਸ, ਤੇਰੇ ਪੱਲੇ ਹੈ ਕੀ ਆ, ਜੋ ਦੇਖ ਕੇ ਮੈਂ ਆਪਦੀ ਕੁੜੀ ਦਾ ਵਿਆਹ ਤੇਰੇ ਨਾਲ ਕਰਦਾ?
ਮੇਰੇ ਕੋਲ ਤਾਂ ਕੁਝ ਵੀ ਹੈ ਨਹੀਂ ਜੀ, ਮੈਂ ਤਾਂ ਦਿਹਾੜੀ ਕਰਕੇ ਆਪਦਾ ਗੁਜ਼ਾਰਾ ਕਰਦਾ।
ਅੱਛਾ, ਹੁਣ ਤੇਰੇ ਵਰਗੇ ਭੁੱਖੇ ਨੰਗੇ ਨਾਲ ਮੈਂ ਆਪਦੀ ਕੁੜੀ ਦਾ ਵਿਆਹ ਕਰਦਾ? ਜਾ ਤੁਰ ਜਾ ਇੱਥੋਂ।
ਏਦਾਂ ਨਾ ਕਰੋ ਜੀ, ਮੈਂ ਸੱਚੀ ਤੁਹਾਡੀ ਕੁੜੀ ਨੂੰ ਬਹੁਤ ਪਿਆਰ ਕਰਦਾ, ਮੈਂ ਉਹਨੂੰ ਬਹੁਤ ਖੁਸ਼ ਰੱਖੂੰਗਾ।
ਉਹ ਕੱਲੇ ਪਿਆਰ ਨਾਲ ਜ਼ਿੰਦਗੀ ਨਹੀਂ ਲੰਘਦੀ, ਜ਼ਿੰਦਗੀ ਚਲਾਉਣ ਲਈ ਪੈਸਾ ਬਹੁਤ ਜ਼ਰੂਰੀ ਆ। ਦਿਹਾੜੀ ਕਰਕੇ ਮੇਰੀ ਕੁੜੀ ਦੇ ਸ਼ੌਂਕ ਪੂਰੇ ਕਰੇਂਗਾ ਕਿ ਘਰ ਦਾ ਸੌਦਾ ਲੈ ਕੇ ਆਏਂਗਾ?
ਕੀ ਹੋਇਆ ਜੇ ਅੱਜ ਮੇਰੇ ਕੋਲ ਪੈਸੇ ਹੈ ਨਹੀਂ? ਵਿਆਹ ਤੋਂ ਬਾਅਦ ਅਸੀਂ ਦੋਵੇਂ ਜਾਣੇ ਰਲ ਕੇ ਬਹੁਤ ਜ਼ਿਆਦਾ ਮਿਹਨਤ ਕਰਾਂਗੇ ਤੇ ਫਿਰ ਤੁਹਾਨੂੰ ਅਮੀਰ ਹੋ ਕੇ ਦਿਖਾਵਾਂਗੇ।
ਉਹ ਕਾਕਾ, ਪੈਸੇ ਤਾਂ ਵਿਆਹ ਤੋਂ ਪਹਿਲਾਂ ਹੀ ਕਮਾਏ ਜਾਂਦੇ ਆ, ਵਿਆਹ ਤੋਂ ਬਾਅਦ ਤਾਂ ਘਰ ਦੀਆਂ ਜ਼ਿੰਮੇਵਾਰੀਆਂ ਨਹੀਂ ਲੋਟ ਆਉਂਦੀਆਂ। ਇਸ ਕਰਕੇ ਪਹਿਲਾਂ ਪੈਸੇ ਕਮਾ, ਵਿਆਹ ਬਾਰੇ ਬਾਅਦ ਚ ਸੋਚੀਂ।
ਕਿਉਂ, ਇੱਕ ਮੁੰਡੇ ਕੁੜੀ ਦਾ ਰਿਸ਼ਤਾ ਕਰਨ ਲਈ ਪੈਸਾ ਹੀ ਜ਼ਿਆਦਾ ਜ਼ਰੂਰੀ ਆ?
ਹਾਂ, ਪੈਸਾ ਬਹੁਤ ਜ਼ਰੂਰੀ ਆ। ਪੈਸੇ ਨਾਲ ਹੀ ਪਿਆਰ ਨਿਭਦੇ ਆ, ਪੈਸੇ ਨਾਲ ਹੀ ਯਾਰੀਆਂ ਨਿਭਦੀਆਂ ਤੇ ਪੈਸੇ ਨਾਲ ਹੀ ਰਿਸ਼ਤੇਦਾਰ ਆ। ਇੱਥੇ ਪੈਸੇ ਬਿਨਾਂ ਕੋਈ ਕਿਸੇ ਨੂੰ ਨਹੀਂ ਪੁੱਛਦਾ।
ਮੈਨੂੰ ਨਹੀਂ ਪਤਾ, ਪਰ ਜੋ ਕੁਛ ਮਰਜ਼ੀ ਹੋ ਜੇ, ਵਿਆਹ ਤਾਂ ਮੈਂ ਤੇਰੀ ਕੁੜੀ ਨਾਲ ਹੀ ਕਰਾਉਂਗਾ। ਜੇ ਤੂੰ ਆਪਦੀ ਕੁੜੀ ਦਾ ਵਿਆਹ ਮੇਰੇ ਨਾਲ ਨਾ ਕੀਤਾ, ਫਿਰ ਮੇਰੇ ਕੋਲ ਹੋਰ ਵੀ ਤਰੀਕੇ ਹੈਗੇ ਆ।
ਮੈਂ ਕਦੇ ਕੁਝ ਗਲਤ ਤਾਂ ਨਹੀਂ ਕਰ ਰਿਹਾ? ਇਹ ਨਾ ਹੋਵੇ ਮੇਰੇ ਮਗਰੋਂ ਇਹ ਮੇਰੀ ਕੁੜੀ ਨੂੰ ਭਜਾ ਕੇ ਲੈ ਜਾਵੇ। ਹੁਣ ਮੈਂ ਕੀ ਕਰਾਂ? ਮੈਂ ਆਪਦੀ ਕੁੜੀ ਦਾ ਰਿਸ਼ਤਾ ਤੇ ਤੇਰੇ ਨਾਲ ਕਰ ਦੂੰਗਾ, ਪਰ ਮੇਰੀ ਇੱਕ ਸ਼ਰਤ ਆ। ਜੇ ਤੂੰ ਉਹ ਸ਼ਰਤ ਪੂਰੀ ਕਰਤੀ ਤਾਂ ਮੈਂ ਆਪਣੀ ਕੁੜੀ ਦਾ ਵਿਆਹ ਖੁਦ ਤੇਰੇ ਨਾਲ ਕਰੂੰਗਾ।
ਕਿਹੜੀ ਸ਼ਰਤ?
ਦੱਸਦਾ। ਓ ਰਾਮੂ!
ਹਾਂਜੀ ਸਰਦਾਰ ਜੀ।
ਮੇਰੇ ਕਮਰੇ 'ਚ ਨਾ ਇੱਕ ਝੋਲਾ ਪਿਆ, ਜਲਦੀ ਚੱਕ ਕੇ ਲਿਆ।
ਠੀਕ ਹੈ ਸਰਦਾਰ ਜੀ, ਹੁਣੇ ਆਇਆ।
ਓਏ ਆ ਜਾ, ਇੰਨਾ ਟਾਈਮ ਲਾਤਾ, ਕਿੱਥੇ ਜਾ ਕੇ ਬਹਿ ਗਿਆ ਤੂੰ?
ਆ ਗਿਆ, ਆ ਗਿਆ ਸਰਦਾਰ ਜੀ, ਆਹ ਲਓ ਝੋਲਾ।
ਜਾ ਤੂੰ ਜਾ ਵੜਾ। ਆ ਫੜ ਝੋਲਾ, ਇੱਕ ਮਹੀਨੇ ਦੇ ਵਿੱਚ ਵਿੱਚ ਆਹ ਝੋਲੇ ਨੂੰ ਪੈਸਿਆਂ ਦਾ ਭਰ ਕੇ ਲੈ ਕੇ ਆ। ਜੇ ਤੂੰ ਇਹ ਕਰਤਾ ਨਾ, ਮੈਂ ਆਪਦੀ ਕੁੜੀ ਦਾ ਵਿਆਹ ਖੁਦ ਤੇਰੇ ਨਾਲ ਕਰੂੰਗਾ। ਆ ਫੜ।
ਅੱਛਾ, ਜੇ ਇਹੀ ਗੱਲ ਆ, ਫਿਰ ਹੁਣ ਮੈਂ ਤੁਹਾਨੂੰ ਇੱਕ ਮਹੀਨੇ ਬਾਅਦ ਹੀ ਮਿਲੂੰਗਾ। ਸਤਿ ਸ੍ਰੀ ਅਕਾਲ।
ਚਾਹ ਤਾਂ ਬਾਈ ਮੇਰੇ ਘਰ ਵਾਲੀ ਇੰਨੀ ਸਵਾਦ ਬਣਾਉਂਦੀ ਹੈ ਨਾ।
ਬਾਬੂ ਜੀ, ਤੁਸੀਂ ਮੈਨੂੰ ਕਿਹਾ ਸੀ ਨਾ, ਇਹ ਬੈਗ ਇੱਕ ਮਹੀਨੇ ਵਿੱਚ ਪੈਸਿਆਂ ਦਾ ਭਰ ਕੇ ਲੈ ਕੇ ਆਈਂ। ਭਰ ਲਿਆ ਮੈਂ ਬੈਗ ਪੈਸਿਆਂ ਦਾ।
ਸ਼ਾਬਾਸ਼ ਏ ਪੁੱਤ, ਮੈਨੂੰ ਤੇਰੇ ਤੇ ਮਾਣ ਆ। ਹੁਣ ਮੈਂ ਆਪਦੀ ਕੁੜੀ ਦਾ ਵਿਆਹ ਤੇਰੇ ਨਾਲ ਕਰਨ ਨੂੰ ਤਿਆਰ ਆ। ਤੂੰ ਬਸ ਜਾ ਕੇ ਵਿਆਹ ਦੀ ਤਿਆਰੀ ਕਰ।
ਉਹ ਕਿਹੜਾ ਵਿਆਹ? ਮੈਂ ਨਹੀਂ ਕਰਾਉਣਾ ਤੇਰੀ ਕੁੜੀ ਨਾਲ ਵਿਆਹ ਵੂ। ਮੈਂ ਤਾਂ ਤੇਰੇ ਝੋਲੇ ਦੇ ਪੈਸੇ ਮੋੜਨ ਆਇਆ ਸੀ। ਆ ਫੜ ਤੇਰੇ 10 ਰੁਪਏ।
No, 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 no.